ਸੱਚ ਹੀ ਕਿਹਾ ਸਿਆਣਿਆਂ ਨੇ ਕਿ ਮਾਵਾਂ ਤਾਂ ਮਾਵਾਂ ਹੁੰਦੀਆਂ ਨੇ। ਜਦੋਂ ਇੱਕ ਮਾਂ ਦਾ ਜਵਾਨ ਪੁੱਤ ਇਸ ਦੁਨੀਆ ਨੂੰ ਛੱਡ ਕੇ ਚਲਿਆ ਜਾਂਦਾ ਹੈ ਨਾ, ਤਾਂ ਇੱਕੋ ਮਾਂ ਹੀ ਜਾਣਦੀ ਹੈ ਕਿ ਉਸ ਦੇ ਦਿਲ ਦੇ ਉੱਤੇ ਕੀ ਬੀਤਦੀ ਹੈ ਕਿ ਉਸ ਦਾ ਜਵਾਨ ਪੁੱਤ ਉਸ ਤੋਂ ਪਹਿਲਾਂ ਇਸ ਦੁਨੀਆ ਤੋਂ ਚਲਿਆ ਗਿਆ, ਤਾਂ ਉਹ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ ਆਪਣੀ ਸੁੱਧ ਬੁੱਧ ਖੋ ਬਹਿੰਦੀ ਹੈ ਤੇ ਇੱਕ ਜਿੰਦਾ ਲਾਸ਼ ਬਣ ਕੇ ਇਸ ਜੱਗ ਦੇ ਉੱਤੇ ਰਹਿ ਜਾਂਦੀ ਹੈ। ਅੱਜ ਦੇ ਇਸ ਐਪੀਸੋਡ ਵਿੱਚ ਤੁਹਾਨੂੰ ਦੱਸਾਂਗੇ ਕਿ ਇੱਕ ਮਾਂ ਦਾ ਜਵਾਨ ਪੁੱਤ ਉਸ ਤੋਂ ਕਿਵੇਂ ਵਿਛੜਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ ਜੀ ਤੁਹਾਡਾ ਨੀਟਾ ਸਿੱਧੂ ਤੇ ਅੱਜ ਆਏ ਸੀ ਫਿਰ ਭੈਣ ਕੇ ਘਰੇ ਤੇ ਇਹ ਇੱਧਰ ਲੱਗੇ ਹੋਏ ਨੇ ਸੋਨੀ ਜੀ, ਤੁਸੀਂ ਜਾਣਦੇ ਹੋ ਸਾਰੇ ਇਹਨਾਂ ਨੂੰ ਤੇ ਪਹਿਲਾਂ ਆਪਾਂ ਇਹਨਾਂ ਦੇ ਵਲੌਗ ਪਾਏ ਹੋਏ ਨੇ ਤੇ ਤੁਸੀਂ ਬਹੁਤ ਜ਼ਿਆਦਾ ਇਹਨਾਂ ਨੂੰ ਪਸੰਦ ਕੀਤਾ। ਤੇ ਇਹ ਨੇ ਮਾਸੀ ਜੀ, ਭੈਣ ਦੀ ਸੱਸ ਜੀ, ਤੇ ਪਰਲੇ ਪਾਸੇ ਨੇ ਮਾਸੜ ਜੀ, ਭੈਣ ਦੇ ਸਹੁਰਾ ਸਾਹਿਬ। ਤੇ ਇਹ ਮਾਸੀ ਜੀ ਹੁਰੀ ਨੇ ਜਿਹੜੇ, ਇਹ ਕੋਈ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਹਾਦਸਾ ਹੋ ਗਿਆ ਵੀ ਜਿਹਦੇ ਕਰਕੇ ਇਹਨਾਂ ਦੇ ਦਿਮਾਗੀ ਹਾਲਤ ਠੀਕ ਨਹੀਂ, ਕਿਉਂਕਿ ਦਿਮਾਗ ਤੇ ਧੱਕਾ ਲੱਗ ਗਿਆ। ਕਿਉਂਕਿ ਜਿਹੜਾ ਭੈਣ ਦਾ ਦਿਓਰ ਸੀ ਤੇ ਅਜੇ ਉਹਦੀ ਉਮਰ ਸੀ ਜਿਹੜੀ ਅਠਾਈ ਉਨੱਤੀ ਸਾਲ ਸੀ ਤੇ ਕਿਸੇ ਬਿਮਾਰੀ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ ਜਵਾਨੀ ਦੇ ਵਿੱਚ ਹੀ। ਤੇ ਉਹ ਮਾਸੀ ਜੀ ਹੋਰਾਂ ਨੂੰ ਉਹਦਾ ਇੰਨਾ ਜ਼ਿਆਦਾ ਮਤਲਬ ਗਾਉਂ ਦਿਲ ਤੇ ਲਾਇਆ ਵੀ ਉਹ ਧੱਕੇ ਦੇ ਕਾਰਨ ਜਿਹੜੀ ਦਿਮਾਗੀ ਹਾਲਤ ਆ ਉਹ ਖਰਾਬ ਹੋ ਗਈ। ਬਹੁਤ ਜ਼ਿਆਦਾ ਮਾਸੜ ਜੀ ਹੋਰਾਂ ਨੇ ਤੇ ਭਾਜੀ ਹੋਰਾਂ ਨੇ ਇਲਾਜ ਕਰਾਇਆ, ਪਰ ਇਲਾਜ ਕਰਾਉਣ ਦੇ ਬਾਵਜੂਦ ਵੀ ਠੀਕ ਨਹੀਂ ਹੋਏ, ਕਿਉਂਕਿ ਉਹ ਬਿਲਕੁਲ ਗੱਲ ਸੱਚੀ ਹੈ ਵੀ ਧਰਤੀ ਦੇ ਉੱਤੇ ਜੇ ਦੂਜਾ ਰੱਬ ਹੈ ਤਾਂ ਉਹ ਮਾਂ ਹੈ, ਜਿਹੜੀ ਆਪਾਂ ਨੂੰ ਮਾਂ ਜਨਮ ਦਿੰਦੀ ਹੈ। ਤੇ ਇਸੇ ਕਰਕੇ ਹੀ ਜਦੋਂ ਮਾਵਾਂ ਦੇ ਪੁੱਤਰ ਕਿਸੇ ਕਾਰਨ ਤੋਂ ਵਿਛੜ ਜਾਂਦੇ ਹਨ ਤਾਂ ਉਹ ਮਾਂ ਹੀ ਜਾਣਦੀ ਹੈ ਕਿ ਉਹਦੇ ਦਿਲ ਤੇ ਕੀ ਬੀਤਦੀ ਆ। ਇਹ ਗੱਲ ਬਿਲਕੁਲ ਕੋਈ ਝੂਠ ਨਹੀਂ, ਕਿਉਂਕਿ ਆਪਾਂ ਜਿੰਨਾ ਮਰਜ਼ੀ ਕਹੀਏ ਕਿ ਆਹ ਆਪਣੀ ਧਰਮ ਪਤਨੀ ਹੈ, ਆਹ ਆਪਣਾ ਭਰਾ ਹੈ, ਆਪਣੀ ਭੈਣ ਹੈ, ਕੋਈ ਵੀ ਕੋਈ ਇਹੋ ਜਿਹਾ ਰਿਸ਼ਤਾ ਨਹੀਂ ਜਿਹੋ ਜਿਹਾ ਰਿਸ਼ਤਾ ਮਾਂ ਦਾ ਹੈ, ਕਿਉਂਕਿ ਮਾਂ ਤਾਂ ਮਾਂ ਹੀ ਹੁੰਦੀ ਹੈ। ਉਹ ਇੱਕ ਜਿਹੜਾ ਪੁੱਤਰ ਦਾ ਦਰਦ ਹੈ ਉਹ ਮਾਂ ਹੀ ਸਮਝ ਸਕਦੀ ਹੈ। ਤੇ ਇਸੇ ਕਰਕੇ ਇਸ ਮਾਂ ਨੇ ਉਹ ਦਰਦ ਹੰਢਾਇਆ ਤੇ ਦਰਦ ਵੀ ਐਡਾ ਬਾਹਲਾ ਜ਼ਿਆਦਾ ਹੰਢਾਇਆ ਕਿ ਆਪਣੀ ਦਿਮਾਗੀ ਹਾਲਤ ਹੀ ਉਹ ਕਰ ਲਈ ਤੇ ਇਹਨਾਂ ਨੂੰ ਹੁਣ ਕੋਈ ਸੁੱਧ ਬੁੱਧ ਨਹੀਂ। ਆਪਾਂ ਇਹਨਾਂ ਦੀਆਂ ਪਹਿਲਾਂ ਵੀ ਜਿਹੜੀਆਂ ਜਦੋਂ ਠੀਕ ਸਨ ਉਹ ਵੀ ਇਹਨਾਂ ਦੀਆਂ ਤਸਵੀਰਾਂ ਵਿਖਾਵਾਂਗੇ ਤਾਂ ਤੁਸੀਂ ਉਹ ਤਸਵੀਰਾਂ ਵੇਖ ਕੇ ਹੈਰਾਨ ਹੋ ਜਾਓਗੇ ਕਿ ਇਹ ਪਹਿਲਾਂ ਕਿਵੇਂ ਦੇ ਸਨ ਤੇ ਹੁਣ ਕਿਵੇਂ ਦੇ ਹਨ। ਤੇ ਇਹ ਸੋਨੀ ਜੀ ਨੇ, ਆਪਾਂ ਪਹਿਲਾਂ ਵੀ ਇਹਨਾਂ ਨਾਲ ਮੁਲਾਕਾਤ ਕਰਾਈ ਹੈ ਤੇ ਆਪਾਂ ਵਲੌਗ ਪਾਏ ਨੇ ਤੇ ਇਹਨਾਂ ਦੀ ਸਾਰੀ ਜਿਹੜੀ ਸੇਵਾ ਸਾਂਭ ਸੰਭਾਲ ਇਹੀ ਕਰਦੇ ਨੇ, ਕਿਉਂਕਿ ਜਿਹੜਾ ਭੈਣ ਦਾ ਕੰਮ ਹੈ, ਭੈਣ ਸਿਲਾਈ ਕਢਾਈ ਦਾ ਤੇ ਸਾਰੇ ਘਰ ਦੇ ਹੋਰ ਬਹੁਤ ਕੰਮ ਹੁੰਦੇ ਨੇ ਉਹ ਕਰਦੀ ਹੈ, ਉਹਦੇ ਕਰਕੇ ਟਾਈਮ ਬਹੁਤ ਘੱਟ ਲੱਗਦਾ ਸੀ। ਤਾਂ ਵੈਸੇ ਤਾਂ ਉਹ ਵੀ ਮਾਸੀ ਜੀ ਦੀ ਬਹੁਤ ਸੇਵਾ ਕਰਦੇ ਨੇ ਤੇ ਬਾਹਰ ਆਪਾਂ ਦਿਖਾਵਾਂਗੇ ਕੁੜੀਆਂ ਉਹਨਾਂ ਕੋਲ ਸਿਲਾਈ ਸਿੱਖਦੀਆਂ ਨੇ ਤੇ ਉਹਦੇ ਕਰਕੇ ਟਾਈਮ ਨਹੀਂ ਲੱਗਦਾ। ਤੇ ਇਹਨਾਂ ਦੀ ਸਾਂਭ ਜਿਹੜੀ ਸਾਂਭ ਸੰਭਾਲ ਏ ਉਹ ਸੋਨੀ ਜੀ ਹੁਰੀ ਕਰਦੇ ਨੇ। ਸਤਿ ਸ੍ਰੀ ਅਕਾਲ ਸੋਨੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹਾਂ, ਕਿਵੇਂ ਠੀਕ ਹੋ?
ਠੀਕ ਹੋ ਭਾਜੀ?
ਹਾਂ, ਤੇ ਇਹ ਆਪਣਾ ਤੁਸੀਂ ਵੀ ਇਹਨਾਂ ਦੀ ਮਾਸੀ ਜੀ ਹੋਰਾਂ ਦੀ ਸੇਵਾ ਕਰਦੇ ਹੋ?
हाँ जी।
ਠੀਕ ਹੈ।
और फिर दीदी ਨੂੰ ऐसा टाइम नहीं लगता है, कभी बेली जाना, कभी रसोई संभालना, ਕੋਈ ਘਰ ਵਿੱਚ ਪੁਰਾਣੇ ਆ ਗਿਆ, ਕੋਈ ਫਿਰ ਕਿੱਥੇ ਵੀ ਆ ਗਿਆ, ਫਿਰ ਸਾਰੇ ਨੂੰ ਦੇਖਣ ਪੈਂਦੀ।
ਹਾਂ। ਹੂੰ।
ਉਹ ਵਿਚਾਰੀ ਨੂੰ ਟਾਈਮ ਨਹੀਂ ਲੱਗਦੀ ਤੇ ਮਾਤਾ ਕੇ ਸੇਵਾ ਮੈਨੂੰ ਦਿੱਤਾ ਹੈਗਾ। ਅਗਲਾ ਪੈਸਾ ਦਿੰਦਾ ਤੇ ਮੈਨੂੰ ਕਰਨੇ 'ਚ ਕੀ ਹੈਗਾ?
ਠੀਕ ਹੈ। ਹਾਂ।
ਠੀਕ ਨਾ?
ਬਿਲਕੁਲ ਬਿਲਕੁਲ।
तो फिर मैं ही ਇਹਦਾ ਸੇਵਾ करता हूँ, नहाना धोना, सिर मुँह करना, ਜੋ ਵੀ ਹੁੰਦੇ ਮੈਂ ਕਰਤੀ हूँ।
ਠੀਕ ਹੈ, ਠੀਕ ਹੈ।
ਕਿਉਂ ਦੀਦੀ ਨੂੰ ਤੇ ਵਿਚਾਰੀ ਇਕੱਲਾ ਹੈਗਾ, ਉਹਨੂੰ ਟਾਈਮ ਨਹੀਂ ਲੱਗਦੀ ਹੈਗੀ।
ਬਿਲਕੁਲ।
ਡੰਗਰ ਵੀ ਦੇਖਣਾ, ਰਸੋਈ ਵੀ ਦੇਖਣਾ, ਕੋਈ ਪਰੋਣੇ ਆ ਗਈ, ਕੋਈ ਵੀ ਆ ਗਈ, ਫਿਰ ਉਹਨੂੰ ਵੀ ਦੇਖਣਾ।
ਹੂੰ।
तो ਗੱਲ ਐਸਾ ਹੈ ਨਾ, ਫਿਰ ਸਾਰੇ ਕੁਝ ਸੰਭਾਲਦੀ तो ਮਾਤਾ ਨੂੰ ਕਿੱਥੋਂ ਵਿਚਾਰੀ ਨਹਾ ਧੋ ਪਾਵੇ, ਕਿੱਥੋਂ ਉਹਨੂੰ ਫਿਰ ਸਾਂਭੇ।
ਬਿਲਕੁਲ ਬਿਲਕੁਲ।
तो ਮੈਨੂੰ ਕਹਿੰਦਾ, ਚੱਲ ਤੂੰ ਮੰਮੀ ਨੂੰ ਸਾਂਭੀ ਜਾ, ਜੋ ਖਰਚਾ ਲੱਗੂਗਾ ਮੈਂ ਦੇ ਜਾਵਾਂਗੇ।
ਹਾਂ।
ਮੈਂ ਚੱਲ ਠੀਕ ਹੈ ਦੀਦੀ, ਮੈਂ ਕੋਈ ਨਹੀਂ, ਐਸੇ ਵੀ ਤਾਂ ਮੈਂ ਵਿਹਲੀ ਰਹਿੰਦੀ ਹੈਗਾ ਤਾਂ ਘਰ ਚੱਲ ਦੋ ਕੰਮ ਕਰ ਲਾਂਗੇ ਤੇ ਮੈਨੂੰ ਵੀ ਦੋ ਪੈਸੇ ਆ ਜਾਊਗੇ।
ਹਾਂ।
ਤਾਂ ਕਰਕੇ ਜੀ।
ਹਾਂ, ਸੋਨੀ ਦੇ ਕਹਿਣ ਦਾ ਮਤਲਬ ਇਹ ਹੈ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਭੈਣ ਦਾ ਘਰ ਦੇ ਵਿੱਚ ਜਿਹੜੇ ਕੰਮ ਨੇ ਭੈਣ ਦਾ ਨਹੀਂ ਸਰਦਾ, ਕਿਉਂਕਿ ਇੰਨਾ ਟਾਈਮ ਨਹੀਂ ਕੱਢ ਸਕਦੇ, ਕਿਉਂਕਿ ਜਿਹੜੀਆਂ ਕੁੜੀਆਂ ਨੇ ਉਹ ਸਿਲਾਈ ਸਿੱਖਦੀਆਂ ਨੇ। ਚਲੋ ਜੇਕਰ ਅਗਾਂਹ ਕਿਸੇ ਨੂੰ ਆਂਹਦੇ ਨੇ ਜੇ ਆਪਣੇ ਪੱਲੇ ਗਿਆਨ ਹੋਏ ਤਾਂ ਅਗਾਂਹ ਵੰਡਿਆ ਜਾਏ ਤਾਂ ਉਹਦੇ ਵਰਗੀ ਰੀਸ ਨਹੀਂ। ਤੇ ਚਲੋ ਕੁੜੀਆਂ ਉਹਨਾਂ ਕੋਲ ਸਿੱਖ ਲੈਂਦੀਆਂ ਤੇ ਫਿਰ ਇਹ ਸਾਰੀ ਸਾਂਭ ਸੰਭਾਲ ਹੈ ਜਿਹੜੀ ਸੋਨੀ ਕਰਦੀ ਹੈ। ਤਾਂ ਸੋਨੀ ਆਪਣੇ ਇਹ ਵੀ ਨਹੀਂ ਨਿਰਾ ਹੈਗਾ ਵੀ ਇਸ ਕਰਕੇ ਵੀ ਸੋਨੀ ਇਹ ਚੀਜ਼ ਤੇ ਮਤਲਬ ਸੇਵਾ ਕਰਦੀ ਹੈ ਸਮਝ ਕੇ ਵੀ ਮੈਂ ਮਤਲਬ ਪੈਸਿਆਂ ਦੇ ਖਾਤਰ ਜਾਂ ਕਿਤੇ, ਇਹ ਬਿਲਕੁਲ ਜਿਵੇਂ ਆਪਣੀ ਸੱਕੀ ਮਾਂ ਦੀ ਸੇਵਾ ਕਰੀਦੀ ਹੈ ਸੋਨੀ ਉਸੇ ਤਰ੍ਹਾਂ ਹੀ ਮਾਸੀ ਜੀ ਹੋਰਾਂ ਦੀ ਸੇਵਾ ਕਰਦੀ ਹੈ, ਇਹਨਾਂ ਨੂੰ ਸਾਂਭਦੀ ਹੈ ਤੇ ਬਿਲਕੁਲ ਇਹਨਾਂ ਦਾ ਸਕੀਆਂ ਮਾਵਾਂ ਵਾਂਗੂ ਖਿਆਲ ਰੱਖਦੀ ਹੈ। ਤੇ ਆਹ ਵੇਖੋ ਇਸ ਕਰਕੇ ਤੇ ਇਹਨਾਂ ਦਾ ਇਹਨਾਂ ਦੇ ਨਾਲ ਪਿਆਰ ਵੀ ਬਹੁਤ ਹੈ ਤੇ ਇਹੀ ਇਹਨਾਂ ਨੂੰ ਸਾਂਭ ਸੰਭਾਲ ਕਰਦੇ ਨੇ। ਤੇ ਫਿਰ ਜਿਵੇਂ ਸੋਨੀ ਜੀ ਕਦੀ ਕਈ ਵਾਰਾਂ ਜਿਵੇਂ ਕੋਈ ਚਿੜ ਜਾਣ ਜਾਂ ਕਿਵੇਂ ਕੋਈ ਦਿੱਕਤ ਤੇ ਨਹੀਂ ਕਦੀ ਆਈ ਤੁਹਾਨੂੰ?
ਨਾ, ਮੈਨੂੰ ਕੋਈ ਦਿੱਕਤ ਨਹੀਂ ਆਈ।
ਠੀਕ ਹੈ।
ਹਾਂ, ਮੈਨੂੰ ਕੀ ਦਿੱਕਤ ਆਊਗਾ?
ਵੀ
ਮੈਂ ਬਸ ਨਹਾ ਧੋ ਦਿੰਦੇ ਵਿਚਾਰੇ ਨੂੰ, ਕੱਪੜੇ ਪਾ ਦਿੰਦੇ, ਸਿਰ ਮੂੰਹ ਕਰ ਦਿੰਦੇ, ਜਿਹੜੇ ਕੰਮ ਹੁੰਦੇ ਵੱਧ ਘੱਟ ਕਰਕੇ ਮੈਂ ਚੱਲ ਜਾਂਦੇ ਆਪਣੇ ਘਰ ਨੂੰ।
ਠੀਕ ਹੈ।
ਫਿਰ ਸਵੇਰੇ ਆ ਕੇ ਕਰ ਜਾਂਦੇ।
ਹਾਂ।
ਹਾਂ।
ਪਰ ਇਹ ਇਹ ਗੱਲ ਤਾਂ ਸੱਚੀ ਹੈ ਨਾ ਵੀ ਮਾਸੀ ਜੀ ਤੁਹਾਨੂੰ ਦਿਲ ਦੇ ਵਿੱਚ ਕਿਤੇ ਨਾ ਕਿਤੇ ਇਹ ਸਮਝਦੇ ਨੇ ਵੀ ਤਾਂ ਇਹ ਵੀ ਇਹ ਵੀ ਉਹਨੂੰ ਇਹਨਾਂ ਨੂੰ ਇੰਝ ਲੱਗਦਾ ਵੀ ਜਿਵੇਂ ਮੇਰੀ ਧੀ ਹੁੰਦੀ ਹੈ।
ਇਹ ਕਿ- ਮੇਰੇ ਬਗੈਰ ਕਿਸੇ ਸੇ ਸਿਰ ਵੀ ਨਹੀਂ ਕਰਾਉਂਦੇ ਹੈਗਾ, ਕਿਸੇ ਨੂੰ ਨਹਾਣੇ ਵੀ ਨਹੀਂ ਦਿੰਦੇ, ਛੂਣੇ ਵੀ ਨਹੀਂ ਦਿੰਦੇ।
ਹਾਂ। ਹਾਂ।
ਫਿਰ ਮੈਂ ਥੋੜੀ ਬਹੁਤ ਬਿਮਾਰ ਹੋ ਗਿਆ ਸੀ, ਡਿੱਗ ਗਿਆ ਸੀ, तो ਥੋੜੇ ਦਿਨ ਮੈਂ ਨਹੀਂ ਆਇਆ।
ਹਾਂ।
ਫਿਰ ਦੀਦੀ ਵੀ ਮੈਨੂੰ ਕਹੀ ਜਾਵੇ ਕਿ ਤੂੰ ਸੋਨੀ ਇਹ ਬੀਬੀ ਕਿੱਦਾਂ ਰਹੂਗਾ ਹੁਣ, ਮਾਤਾ ਨੂੰ ਕਿਉਂ ਦੇਖੂਗਾ?
ਹਾਂ।
ਮਾਤਾ ਨੂੰ ਤਾਂ ਕਿਸੇ ਨੂੰ ਨਹਾਉਂਦੇ ਵੀ ਨਹੀਂ, ਨਹੀਂ ਧੋਂਦੇ ਹੈਗਾ।
ਹਾਂ।
ਫਿਰ ਨਾ ਕਿਸੇ ਨੂੰ ਸਿਰ ਕਰਨੇ ਦਿੰਦੇ, ਕੋਈ ਆ ਜਾਂਦੇ ਘਰ 'ਚ ਬੁਰੀ ਲੱਗਦੀ ਹੈਗੀ।
ਹਾਂ।
ਤੂੰ ਆ ਕੇ ਇਹਨੂੰ ਸਿਰ ਕਰ ਜਾਇਆ ਕਰ ਕਿਸੇ ਤਰ੍ਹਾਂ। ਮੈਂ ਦੀਦੀ ਕੋਈ ਨਹੀਂ, ਮਾੜਾ ਮੋਟਾ ਠੀਕ ਹੋ ਗਿਆ ਤੇ ਮੈਂ ਆ ਜਾਇਆ ਕਰਾਂਗੀ।
ਠੀਕ ਹੈ।
ਫਿਰ ਮੈਂ ਆ ਜਾਂਦੀ ਹੈਗਾ, ਫਿਰ ਕੀ ਕਰਾਂ? ਇਹ ਫਿਰ ਬੀਬੀ ਵੀ ਮੇਰੇ ਬਗੈਰ ਨਹੀਂ ਰਹਿੰਦੇ ਹੈਗਾ।
ਹਾਂ। ਸਹੀ ਗੱਲ ਹੈ।
तो दीदी को भी नहीं सरती हैगा ना, फिर दीदी बेचारी कभी सिलाई करना, कभी काम करना, ਕਦੀ ਰੋਟੀ ਪਕਾਣਾ, ਕਦੀ ਭਾਂਡੇ ਧੋਣਾ, ਕਦੀ ਕੁਝ ਕਰਨਾ।
ਹਾਂ।
ਉਹਨੂੰ ਫਿਰ ਕਿੱਥੇ ਇਕੱਲੇ ਕੰਮ ਹੁੰਦੇ ਹੈਗਾ।
ਕੱਲੇ ਜਲਾਣੇ ਨੂੰ ਤਾਂ ਕਿਸੇ ਕੇ ਬਸ ਕੇ ਨਹੀਂ ਹੈਗਾ।
ਬਿਲਕੁਲ। ਤੇ ਇਹ ਵੇਖ ਲਓ ਵੀ ਸੋਨੀ ਜੀ ਜਿਵੇਂ ਕਹਿੰਦੇ ਨੇ, ਆਪਾਂ ਪਿੱਛੇ ਦਿਖਾਇਆ ਸੀ ਵੀ ਇਹਨਾਂ ਨੂੰ ਸੱਟਾਂ ਵੱਜ ਗਈਆਂ ਹਨ, ਛੱਤ ਆਪਣਾ ਪੌੜੀਆਂ ਤੋਂ ਡਿੱਗ ਗਏ ਸੀ। ਤੇ ਇਹ ਕੋਈ ਇਹ ਨਹੀਂ ਹੈਗਾ ਵੀ ਆਪਾਂ ਇਹ ਜਾਣ ਕੇ ਕਹਿ ਰਹੇ ਹਾਂ ਜਾਂ ਕਈ ਵਾਰ ਅਗਲਾ ਆਂਦਾ ਵੀ ਆਪਾਂ ਗੱਲ ਬਣਾ ਕੇ, ਇਹ ਬਿਲਕੁਲ ਸੱਚਾਈ ਹੈ ਵੀ ਬਾਅਦ ਦੇ ਵਿੱਚ ਮਾਸੀ ਜੀ ਹਨ ਜਿਵੇਂ ਵੀ ਕੋਈ ਇਹਨਾਂ ਦੀ ਜਿਵੇਂ ਹੁਣ ਇਹ ਮਤਲਬ ਵਾਲ ਸਵਾਰਦੇ ਪਏ ਨੇ ਵੀ ਉਹਦੇ ਵਿੱਚ ਇਹ ਕਿਸੇ ਹੋਰ ਕੋਲ ਨਹੀਂ ਕਰਾਉਂਦੇ, ਕਿਉਂਕਿ ਸੋਨੀ ਨਾਲ ਪਿਆਰ ਹੀ ਇੰਨਾ ਜ਼ਿਆਦਾ ਹੋ ਗਿਆ ਇਹਨਾਂ ਨੂੰ ਆਪਣੀ ਧੀ ਸਮਝਦੇ ਨੇ। ਤੇ ਇਹਦੇ ਕਾਰਨ ਵੀ ਕਿਉਂਕਿ ਜਿਹੜੀ ਸੋਨੀ ਹੈ ਇਹ ਸੇਵਾ ਜਿਹੜੀ ਦਿਲੋਂ ਕਰਦੀ ਹੈ, ਬਿਲਕੁਲ ਕੋਈ ਕਿਸੇ ਤਰ੍ਹਾਂ ਦਾ ਕੋਈ ਲਾਲਚ ਰੱਖ ਕੇ ਜਾਂ ਉਹ ਚੀਜ਼ ਤੇ ਸੇਵਾ ਨਹੀਂ ਕਰਦੀ ਵੀ ਹਾਂ ਮੈਂ ਮਤਲਬ ਵੀ ਕੋਈ ਫਰਜ਼ ਹੀ ਪੂਰਾ ਕਰਨਾ ਹੈ, ਆਪਣੀ ਸਕੀਆਂ ਮਾਵਾਂ ਵਾਂਗੂ ਇਹ ਸੇਵਾ ਕਰਦੀ ਹੈ। ਤੇ ਹੁਣ ਉਹੀ ਗੱਲ ਆ ਜਾਂਦੀ ਹੈ, ਮੈਂ ਫੇਰ ਉਹੀ ਗੱਲ ਕਵਾਂਗਾ ਵੀ ਕਈ ਲੋਕ ਆਪਣੀ ਵੀਡੀਓ ਦੇ ਥੱਲੇ ਇਹੀ ਕਮੈਂਟ ਕਰਦੇ ਨੇ ਕਿ ਤੁਸੀਂ ਇਹਨਾਂ ਨੂੰ ਜੀ ਐਂ ਕੀਤਾ ਹੋਇਆ, ਤੁਸੀਂ ਸਿਰ ਚਾੜਿਆ ਹੋਇਆ ਇੰਜ। ਤੇ ਉਹ ਗੱਲ ਦਾ ਫਿਰ ਮੈਂ ਜਵਾਬ ਦੇਣਾ ਚਾਹਾਂਗਾ ਵੀ ਇਹ ਗੱਲ ਬਿਲਕੁਲ ਗਲਤ ਹੈ ਵੀ ਦੁਨੀਆ ਉੱਤੇ ਸਾਰੇ ਨੇ ਜਿਹੜੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ, ਚੰਗੀ ਚੰਗੇ ਲੋਕ ਵੀ ਬਹੁਤ ਨੇ ਇਸ ਦੁਨੀਆ ਦੇ ਵਿੱਚ। ਤੇ ਉਹ ਸੋਨੀ ਨੇ ਮਿਸਾਲ ਪੈਦਾ ਕੀਤੀ ਹੈ, ਕਿਉਂਕਿ ਅਸੀਂ ਜਾਣਦੇ ਹਾਂ, ਨਹੀਂ ਤਾਂ ਕੋਈ ਵੀ ਇਸ ਦੁਨੀਆ ਦੇ ਵਿੱਚ ਅੱਜ ਕੱਲ੍ਹ ਕੋਈ ਐਡਾ ਜਵਾਕ ਨਹੀਂ ਹੈਗਾ ਵੀ ਜਿਹਨੂੰ ਪਤਾ ਨਹੀਂ ਲੱਗਦਾ ਵੀ ਇਹ ਮੇਰੇ ਨਾਲ ਮਤਲਬ ਵੀ ਜਾਣ ਬੁੱਝ ਕੇ ਕਰ ਰਿਹਾ ਜਾਂ ਨਾਟਕ ਕਰ ਰਿਹਾ। ਕੋਈ ਨਾਟਕ ਨਹੀਂ, ਸਾਡਾ ਇਹਦੇ ਨਾਲ ਪਿਆਰ ਹੈ। ਅਸੀਂ ਮਤਲਬ ਸਾਰਾ ਜਿਹੜਾ ਪਰਿਵਾਰ ਹੈ, ਭੈਣ ਕੇ ਨੇ, ਭਾਜੀ ਹੁਰੀ ਨੇ, ਤੇ ਇਹ ਰਲ ਮਿਲ ਕੇ, ਕਿਉਂਕਿ ਇਹਨਾਂ ਵਿਚਾਰਿਆਂ ਨੇ ਉਹ ਟਾਈਮ ਵੇਖਿਆ, ਗਰੀਬੀ ਵੇਖੀ ਹੈ, ਇਹਨਾਂ ਦੀ ਪਿੱਛੇ ਕਿਸੇ ਨਹੀਂ ਬਾਂਹ ਬਾਂਹ ਫੜੀ ਤੇ ਭੈਣ ਕਿਆਂ ਨੇ ਇਹਨਾਂ ਦੇ ਘਰ ਕੰਮ ਕਰਦੇ ਹਨ, ਇਹਨਾਂ ਨੇ ਸੁਣੀ, ਕਿਉਂਕਿ ਕੰਮ ਤੇ ਹੋਰ ਘਰਾਂ ਦੇ ਵਿੱਚ ਵੀ ਬਹੁਤ ਕਰਦੇ ਸਨ, ਪਰ ਲੋਕਾਂ ਨੇ ਜ਼ਰੂਰੀ ਨਹੀਂ ਸਮਝਿਆ। ਉਹਨਾਂ ਨੇ ਆਖਿਆ ਵੀ ਵਕਤ ਪੈ ਗਿਆ ਪਈ ਜਾਏ, ਅਸੀਂ ਕੀ ਲੈਣਾ। ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਜੇ ਉਹੀ ਆਂਦੇ ਨੇ ਨਾ, ਜੇ ਕਿਸੇ ਦਾ ਆਪਾਂ ਸਾਥ ਦਿਆਂਗੇ ਤਾਂ ਅਗਲਾ ਵੀ ਆਪਣਾ ਸਾਥ ਦੇਵੇਗਾ। ਕੋਈ ਇਸ ਦੁਨੀਆ ਤੇ ਉਹ ਇਹੋ ਜਿਹਾ ਇਨਸਾਨ ਨਹੀਂ ਹੁੰਦਾ ਵੀ ਜੇ ਆਪਾਂ ਉਹਦਾ ਕੋਈ ਕਿਸੇ ਟਾਈਮ ਆਪਾਂ ਉਹਦੀ ਔਖੇ ਟਾਈਮ ਬਾਂਹ ਫੜੀ ਹੈ ਤੇ ਉਹ ਆਪਣੇ ਨਾਲ ਦਗਾ ਕਰੇਗਾ। ਤੇ ਉਹ ਮਿਸਾਲ ਹੈ ਸੋਨੀ ਨੇ ਪੈਦਾ ਕੀਤੀ, ਕਿਉਂਕਿ ਇੱਕ ਫੈਮਿਲੀ ਦੇ ਵਾਂਗੂ ਇਹ ਸਾਰਾ ਪਰਿਵਾਰ ਰਹਿ ਰਿਹਾ, ਕਿਉਂਕਿ ਮੈਂ ਵੀ ਇੱਥੇ ਆਉਣਾ, ਮੈਂ ਵੀ ਦੇਖਦਾ ਵਾਂ ਤੇ ਬਿਲਕੁਲ ਸੱਚਾਈ ਹੈ। ਤੇ ਇਹ ਸੋਨੀ ਜੀ, ਜਿਵੇਂ ਤੁਸੀਂ ਮਤਲਬ ਵਿੱਚ ਹੁਣ ਦਿੱਕਤ ਆਈ, ਤੁਹਾਨੂੰ ਸੱਟਾਂ ਵੱਜ ਗਈਆਂ, ਤੇ ਤੁਹਾਨੂੰ ਤਾਂ ਮਹਿਸੂਸ ਹੁੰਦਾ ਹੀ ਹੋਏਗਾ, ਤੁਹਾਨੂੰ ਮਤਲਬ ਮਾਸੀ ਜੀ ਹੋਰਾਂ ਦੀ ਟੈਨਸ਼ਨ ਤਾਂ ਹੋਣੀ ਹੋਈ ਹੈ।
ਦਿੱਕਤ ਤਾਂ ਆਉਂਦੇ ਹੈਗਾ, ਪਰ ਪਤਾ ਕੀ ਗੱਲ ਐਸਾ ਹੈਗਾ ਨਾ ਵੀਰ ਜੀ, ਦਿੱਕਤ ਤਾਂ ਮੈਂ ਆਪਣਾ ਚਲੋ ਮੈਂ ਜਵਾਨ ਜਨ ਹੈਗਾ, ਬਰਦਾਸ਼ਤ ਵੀ ਕਰ ਲਾਂਗੇ।
ਹਾਂ।
ਪਰ ਇਹ ਤਾਂ ਸਾਡੇ ਮਾਂ ਭਰ ਕੇ ਹੈਗਾ।
ਹਾਂ।
ਇਹਨੂੰ ਕੌਣ ਦੇਖੂਗਾ? ਇਹ ਤਾਂ ਜਬ ਤੱਕ ਹੈਗਾ ਤਬ ਤੱਕ ਇਹਦਾ ਸੇਵਾ ਕਰ ਲਾਂਗੇ, ਕੀ ਪਤਾ ਮੈਨੂੰ ਕਿਹੜੇ ਪੁੰਗ ਰੱਬ ਦੇ ਦੇ।
ਬਿਲਕੁਲ ਜੀ ਬਿਲਕੁਲ।
ਕੀ ਪਤਾ ਇਹਦਾ ਉਮਰ ਸਾਨੂੰ ਲੱਗ ਜਾਏ।
ਹਾਂ।
ਇਹਦੇ ਮੂੰਹ 'ਚ ਕੀ ਜਾਂਦੇ ਜਾਂਦੇ ਮੈਨੂੰ ਕੀ ਆਸ਼ੀਰਵਾਦ ਮਿਲ ਜਾਏ, ਕੀ ਪਤਾ ਮੈਨੂੰ ਵੀ ਕੋਈ ਖੁਸ਼ੀ ਕੀ ਦੁਨੀਆ ਆ ਜਾਏ।
ਬਿਲਕੁਲ ਜੀ ਬਿਲਕੁਲ।
ਹਜੇ ਤਾਂ ਮੈਂ ਕਮਾਉਂਦੇ ਹੈਗਾ, ਖਾਂਦੇ ਹੈਗਾ, ਮੰਗ ਚੰਗ ਕੇ ਜੈਸੇ ਵੀ ਵੈਸੇ ਵੈਸੇ ਗੁਜ਼ਾਰਾ ਕਰ ਰਹੀ।
ਸਹੀ ਗੱਲ ਹੈ।
ਇਹ ਤਾਂ ਸਾਡੇ ਮਾਂ ਭਰ ਕੇ, ਸਾਨੂੰ ਤਾਂ ਮਾਂ ਨਹੀਂ ਸੀ, ਪਰ ਸਾਨੂੰ ਅਸੀਂ ਇਹਨੂੰ ਮਾਂ ਸਮਝ ਜਾਂਤੀ ਹੈ।
ਮਾਂ ਸਮਝਿਆ।
ਕਿਉਂ ਮੈਂ ਤੇ ਬਚਪਨ ਸੇ ਆਪਣੇ ਮਾਂ ਨੂੰ ਨਹੀਂ ਦੇਖਿਆ ਹੈਗਾ।
ਸਹੀ ਗੱਲ ਏ।
ਪਰ ਸਾਨੂੰ ਅਸੀਂ ਮਾਂ ਸਮਝ ਕੇ ਨੂੰ ਕੰਮ ਆਪਾਂ ਲਾਡ ਪਿਆਰ ਸੇ ਜਿੱਦਾਂ ਵੀ ਹੁੰਦੇ ਮੈਂ ਸਿਰ ਮੂੰਹ ਕਰਨਾ, ਇਹਨੂੰ ਨਹਾਣਾ ਧੋਣਾ। ਕਈ ਗੱਲ ਕਈ ਵਾਰ ਦੀਦੀ ਕਹਿ ਦਿੰਦੇ ਕੱਪੜੇ ਵੀ ਧੋ ਦਿਆ ਕਰ, ਮੈਂ ਧੋ ਦਿੰਦੇ, ਫਿਰ ਮਾਂ ਤਾਂ ਮਾਂ ਹੀ ਹੁੰਦੇ ਨੇ।
ਹੂੰ ਸੋਨੀ ਜੀ ਦੇ ਕਹਿਣ ਦਾ ਬਿਲਕੁਲ ਜਿਹੜੀ ਗੱਲ ਕਹੀ ਹੈ ਬਿਲਕੁਲ ਸਹੀ ਹੈ, ਕਿਉਂਕਿ ਆਪਾਂ ਪਹਿਲਾਂ ਇਹ ਜਦੋਂ ਪਹਿਲਾਂ ਹੀ ਆਪਾਂ ਵਲੌਗ ਪਾਏ ਨੇ, ਉਹਦੇ ਵਿੱਚ ਸੋਨੀ ਨੇ ਦੱਸਿਆ ਸੀ ਕਿ ਪੰਜ ਛੇ ਮਹੀਨਿਆਂ ਦੀ ਸੀ ਜਦੋਂ ਇਹਦੀ ਮਾਂ ਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ, ਕਿਉਂਕਿ ਇਹਨੇ ਤਾਂ ਆਪਣੀ ਮਾਂ ਵੇਖੀ ਵੀ ਨਹੀਂ ਵੀ ਮਾਂ ਹੈ ਕਿਵੇਂ ਦੀ ਸੀ।
ਬੱਚੇ
ਤੇ ਬਿਲਕੁਲ ਗੱਲ ਸੱਚੀ ਹੈ, ਜਿਹੜਾ ਬੱਚਾ ਮਾਂ ਤੋਂ ਬਿਨਾਂ ਪਲਿਆ ਹੋਏ ਉਹਨੂੰ ਸਾਰੀ ਉਮਰ ਇਹ ਮਜ- ਇਹ ਮਤਲਬ ਜਿਹੜੀ ਕਮੀ ਹੈ ਉਹ ਰੜਕਦੀ ਰਹਿੰਦੀ ਹੈ ਕਿ ਮਾਂ ਕੀ ਹੈ। ਤੇ ਇਸ ਕਰਕੇ ਸੋਨੀ ਜੀ ਮਾਸੀ ਜੀ ਹੁਰਾਂ ਨੂੰ ਆਪਣੀ ਮਾਂ ਸਮਝਦੇ ਨੇ ਤੇ ਉਹਨਾਂ ਦੇ ਵਿੱਚੋਂ ਆਪਣੀ ਮਾਂ ਵੇਖਦੇ ਨੇ, ਤੇ ਇਸ ਕਰਕੇ ਉਹਨਾਂ ਦੀ ਸੇਵਾ ਨੇ ਸੇਵਾ ਜਿਹੜੀ ਉਹ ਦਿਲੋਂ ਕਰਦੇ ਨੇ। ਤੇ ਵੇਖ ਲਓ, ਸੱਚੀ ਗੱਲ ਹੈ ਵੀ ਵੀ ਮਾਸੀ ਜੀ ਵੀ ਭਾਵੇਂ ਚਲੋ ਦਿਮਾਗੀ ਹਾਲਤ ਨਹੀਂ ਠੀਕ, ਪਰ ਜਿਹੜਾ ਅੰਦਰ ਦਿਲ ਹੁੰਦਾ ਉਹ ਇਹ ਚੀਜ਼ ਨੂੰ ਮਹਿਸੂਸ ਕਰਦਾ। ਤੇ ਮਾਸੀ ਜੀ ਹੁਰੀ ਵੀ ਨੇ ਜਿਹੜੇ ਉਹ ਇਹਨਾਂ ਨੂੰ ਆਪਣੀ ਬੇਟੀ ਸਮਝ ਕੇ ਤੇ ਉਹਨਾਂ ਨੂੰ ਵੀ ਐਂ ਲੱਗਦਾ ਵੀ ਜਿਵੇਂ ਮੇਰੀ ਧੀ ਮਤਲਬ ਮੇਰੀ ਸੇਵਾ ਕਰਦੀ ਪਈ ਹੈ ਤੇ ਮੇਰੀ ਸਾਂਭ ਸੰਭਾਲ ਕਰਦੀ ਪਈ ਹੈ।
ਤੂੰ ਇੱਥੇ ਬੈਠ ਕੇ ਖਾਈ ਜਾ, ਇੱਥੇ ਬੈਠ ਕੇ ਖਾਈ ਜਾ, ਇਹ ਤਾਂ ਬੈਠ ਬੈਠ ਕੇ ਫੋ
ਤੇ ਬਾਕੀ ਆਪਾਂ ਮਾਸੜ ਜੀ ਹੁਰੀ ਦਿਖਾਉਂਦੇ ਨੇ, ਮਾਸੀ ਜੀ ਹੁਰਾਂ ਦੀਆਂ ਜਿਹੜੀਆਂ ਪਹਿਲੀਆਂ ਪਹਿਲਾਂ ਪੁਰਾਣੀਆਂ ਤਸਵੀਰਾਂ ਨੇ, ਤੇ ਆਜੋ ਤੁਹਾਨੂੰ ਆਪਾਂ ਉਹ ਦਿਖਾਉਂਦੇ ਹਾਂ। ਤੇ ਹਾਂ, ਆਹ ਦੇਖੋ, ਇਹ ਇਹ ਮਾਸੀ ਜੀ ਹੁਰਾਂ ਦੀਆਂ ਪਹਿਲਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਪੁਰਾਣੀਆਂ, ਜਦੋਂ ਬਿਲਕੁਲ ਠੀਕ ਸਨ।
ਬੈਠ ਜਾ ਇੱਥੇ ਬਣੀ, ਬੈਠ ਜਾ ਇੱਥੇ, ਵਧੀਆ ਸੇ ਬੈਠ ਜਾ, ਉੱਪਰ ਟੰਗ ਕੇ ਰੱਖ,
ਤੇ ਇਹ ਇਹਨਾਂ ਦਾ ਪੁੱਤਰ ਹੈ ਜਦੋਂ ਛੋਟਾ ਜਿਹਾ ਹੁੰਦਾ ਸੀ।
बढ़िया से बैठ, बढ़िया से।
ਤੇ ਆਹ ਵੇਖੋ ਵੀ ਉਹ ਤਸਵੀਰਾਂ ਤੇ ਹੁਣ ਮਾਸੀ ਜੀ ਹੁਰਾਂ ਨੂੰ ਵੇਖੋ ਵੀ ਕਿੰਨਾ ਸ਼ਕਲ ਦੇ ਵਿੱਚ ਅੰਤਰ ਆ ਗਿਆ, ਕਿਉਂਕਿ ਜਿਹੜਾ ਸਮਾਂ ਹੁੰਦਾ ਹੈ ਨਾ, ਉਹ ਸਮਾਂ ਬੰਦੇ ਨੂੰ ਕਿਤੇ ਦਾ ਕਿਤੇ ਕਰ ਦਿੰਦਾ ਹੈ। ਤੇ ਇਸੇ ਕਰਕੇ ਹੀ ਆਪਾਂ ਇਹ ਗੱਲ ਕਹਿੰਦੇ ਆ ਵੀ ਕਦੀ ਆਸਤੀ ਇਹ ਗੱਲਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਤੇ ਉਸ ਪਰਮਾਤਮਾ ਤੋਂ ਡਰਨਾ ਚਾਹੀਦਾ ਵੀ ਸਮੇਂ ਦਾ ਕੋਈ ਪਤਾ ਨਹੀਂ, ਪੈਸੇ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਕਿਸੇ ਹੁਸਨ ਦਾ ਜਾਂ ਕਿਸੇ ਚੀਜ਼ ਦਾ ਹੰਕਾਰ ਨਾ ਕਰੋ। ਜੇ ਮਾਲਕ ਨੇ ਹੱਥ ਪੈਰ ਸਹੀ ਸਲਾਮਤ ਦਿੱਤੇ ਨੇ ਤਾਂ ਉਹਦੀ ਕਦਰ ਕਰੋ, ਕਰਕੇ ਖਾਓ, ਤੇ ਇਸ ਕਰਕੇ ਕਦੀ ਵੀ ਜ਼ਿੰਦਗੀ ਦੇ ਵਿੱਚ ਹੰਕਾਰ ਨਾ ਕਰੋ। ਮਾਸੜ ਜੀ, ਤੁਸੀਂ ਦੱਸੋ ਵੀ ਸੋਨੀ ਬਾਰੇ ਕਿਵੇਂ ਇੰਨਾ ਚਿਰ ਹੋ ਗਿਆ, ਇੰਨੇ ਸਾਲ ਤੁਹਾਡੇ ਘਰ ਕੰਮ ਕਰਦੇ ਆ, ਵੀ ਕਿਵੇਂ ਵੀ ਤੁਹਾਨੂੰ ਕਦੀ ਮਹਿਸੂਸ ਹੋਇਆ ਵੀ ਇਹ ਪਰਦੇਸਣ ਏ ਜਾਂ ਮਤਲਬ ਆਪਣੀ ਕੁਛ ਨਹੀਂ ਲੱਗਦੀ,
ਹੂੰ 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 ਨਾ, ਕੋਈ ਮਹਿਸੂਸ ਨਹੀਂ ਹੋਇਆ।
ਵੀ ਇੰਝ ਹੀ ਲੱਗਦਾ ਵੀ ਜਿਵੇਂ ਇੱਕ ਆਪਣੇ ਪਰਿਵਾਰ ਦਾ ਮੈਂਬਰ ਏ?
ਪਰਿਵਾਰ ਦਾ ਮੈਂਬਰ ਹੈ, ਮੇਰੇ ਮੇਰੇ ਕੋਲ ਬੈਠੀ ਹੈ, ਮੇਰੇ ਸਾਹਮਣੇ ਬੈਠੀ ਹੈ,
ਠੀਕ, ਹਾਂ, ਬਿਲਕੁਲ
ਕੋਈ ਸਾਡੇ ਉੱਚ ਨੀਚ ਹੈ ਹੀ ਨਹੀਂ।
ਸਹੀ ਗੱਲ ਏ। ਤੇ ਆਹ ਵੇਖ ਲਓ, ਮਾਸੜ ਜੀ ਕਹਿੰਦੇ ਨੇ ਵੀ ਮੇਰੇ ਕੋਲ ਬੈਠੀ ਹੈ ਤੇ ਮੈਨੂੰ ਐਂ ਮਹਿਸੂਸ ਹੋ ਰਿਹਾ ਵੀ ਮੇਰੀ ਜਿਵੇਂ ਧੀ ਬੈਠੀ ਹੋਈ ਹੈ, ਕਿਉਂਕਿ ਇਹ ਕੁਝ ਗੱਲਾਂ ਹੁੰਦੀਆਂ ਨੇ ਦਿਲਾਂ ਦੇ ਵਿੱਚ ਜਿਹੜੇ ਫਰਕ ਨੇ ਜਾਤਾਂ ਪਾਤਾਂ ਨੇ ਪਾਏ ਨੇ। ਜਿਹੜਾ ਇਨਸਾਨ ਹੈ ਉਹ ਪਰਮਾਤਮਾ ਨੇ ਇੱਕੋ ਜਿਹਾ ਪੈਦਾ ਕੀਤਾ ਧਰਤੀ ਦੇ ਉੱਤੇ, ਇਹ ਤਾਂ ਅੱਗੇ ਆਪਣੀਆਂ ਬੰਦਿਆਂ ਦੀਆਂ ਪਾਈਆਂ ਹੋਈਆਂ ਵੰਡੀਆਂ ਨੇ। ਕੋਈ ਇਨਸਾਨ ਮਾੜਾ ਨਹੀਂ ਤੇ ਕੋਈ ਇਹੋ ਜਿਹਾ ਨਹੀਂ ਹੁੰਦਾ ਵੀ ਉਹ ਚਾਹਵੇ ਵੀ ਹਾਂ ਮੈਂ ਵੱਡੀ ਜਾਤ ਦਾ, ਮੈਂ ਛੋਟੀ ਦਾ, ਇਹ ਆਪਣੀਆਂ ਹੀ ਬਣਾਈਆਂ ਹੋਈਆਂ ਜਾਤਾਂ ਪਾਤਾਂ ਨੇ। ਇੱਧਰ ਵੇਖੋ, ਪ੍ਰੇਮ ਪਿਆਰ ਦੀ ਗੱਲ ਹੁੰਦੀ ਹੈ ਤੇ ਸੋਨੀ ਜੀ ਹੁਰੀ ਨੇ ਤੇ ਇਹਨਾਂ ਦੇ ਨਾਲ ਇੱਕ ਫੈਮਿਲੀ ਵਾਂਗੂ ਰਹਿ ਰਹੇ ਨੇ, ਇਹ ਬਿਲਕੁਲ ਸੱਚਾਈ ਹੈ।
ਹਾਂ, ਉਹਦਾ ਬੱਚਾ ਕੋਲ ਬੈਠਾ ਸਾਹਮਣੇ,
ਹਾਂ, ਤੇ ਆਹ ਦੇਖੋ ਜੀ, ਸੋਨੀ ਜੀ ਦਾ ਬੇਟਾ ਹੈ, ਤੇ ਆਹ ਦੇਖੋ ਇਹ ਖਾ ਰਿਹਾ ਆ ਕੁਰਕੁਰੇ।
ਅਸੀਂ ਇਕੱਠੇ ਹੀ ਖਾ ਰਹੇ ਹਾਂ ਸਾਰੇ।
ਹਾਂ, ਇਕੱਠੇ ਖਾ ਰਹੇ ਆ ਬਿਲਕੁਲ,
ਆ ਮੇਰੇ ਬਰਾਬਰ ਬੈਠੀ ਹੈ।
ਕਿਉਂਕਿ ਧਰਤੀ ਦੇ ਉੱਤੇ ਜਦੋਂ ਹਰ ਇੱਕ ਇਨਸਾਨ ਨੂੰ ਇਸ ਗੱਲ ਦੀ ਸਮਝ ਆ ਗਈ ਨਾ, ਜਿਵੇਂ ਇੱਧਰ ਮਤਲਬ ਮਾਸੜ ਜੀ ਹੁਰੀ ਜਾਂ ਇਹਨਾਂ ਦਾ ਪਰਿਵਾਰ ਸਾਰੇ ਰਹਿੰਦੇ ਨੇ, ਹਰ ਇੱਕ ਇਨਸਾਨ ਇਹ ਸਮਝਣ ਲੱਗ ਜੇ ਵੀ ਜਾਤ ਪਾਤ ਤਾਂ ਬੰਦੇ ਦੀ ਬਣਾਈ ਹੋਈ ਹੈ, ਰੱਬ ਦੀ ਨਹੀਂ ਬਣਾਈ ਹੋਈ, ਤਾਂ ਧਰਤੀ ਦੇ ਉੱਤੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਵੀ ਕਦੀ ਜਾਤਾਂ ਪਾਤਾਂ ਦੀਆਂ ਤੇ ਜਾਂ ਕਿਸੇ ਗੱਲ ਤੋਂ ਝਗੜੇ ਹੋਣਗੇ, ਸਭ ਰਲ ਮਿਲ ਕੇ ਰਹਿਣਗੇ। ਚਲੋ ਜੀ, ਅਗਲਾ ਵਲੌਗ ਲੈ ਕੇ ਫੇਰ ਮਿਲਾਂਗੇ, ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।